ਸੀਬੀਐਸਈ ਬੋਰਡ ਦੇ ਵੱਲੋਂ ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਦੇ ਦਸਵੀਂ ਤੇ ਬਾਰ੍ਹਵੀਂ ਜਮਾਤ ਦੇ ਨਤੀਜੇ ਐਲਾਨੇ ਗਏ, ਜਿਸ ਵਿੱਚ ਸੈਂਟੀਨਲ ਇੰਟਰਨੈਸ਼ਨਲ ਸਕੂਲ ਦੇ ਵਿਦਿਆਰਥੀਆਂ ਦੇ ਦਸਵੀਂ ਬਾਰ੍ਹਵੀਂ ਦੇ ਨਤੀਜੇ ਸ਼ਾਨਦਾਰ ਰਹੇ। ਜਿਸ ਦੌਰਾਨ ਵਿਦਿਆਰਥੀਆਂ ਨੇ ਚੰਗੇ ਨੰਬਰ ਪ੍ਰਾਪਤ ਕਰਕੇ ਜਿੱਥੇ ਆਪਣੇ ਮਾਤਾ-ਪਿਤਾ ਦਾ ਨਾਮ ਰੋਸ਼ਨ ਕੀਤਾ, ਉੱਥੇ ਹੀ ਸਕੂਲ ਦਾ ਨਾਮ ਵੀ ਰੋਸ਼ਨ ਕੀਤਾ। ਦਸਵੀਂ ਜਮਾਤ ਦੇ ਨਤੀਜਿਆਂ ਦੇ ਵਿੱਚ ਸੁਖਮੰਨਤ ਕੌਰ ਨੇ ਅਠਾਸੀ ਪ੍ਰਤੀਸ਼ਤ ਤੇ ਪਹਿਲਾ ਸਥਾਨ, ਅਰਸ਼ਦੀਪ ਕੌਰ ਨੇ ਸਤਾਸੀ ਪੁਆਇੰਟ ਦੋ ਪ੍ਰਤੀਸ਼ਤ ਤੇ ਦੂਜਾ ਸਥਾਨ ਅਤੇ ਖੁਸ਼ਨੀਤ ਕੌਰ ਨੇ ਛਿਆਸੀ ਪੁਆਇੰਟ ਅੱਠ ਪ੍ਰਤੀਸ਼ਤ ਤੇ ਤੀਜਾ ਸਥਾਨ ਹਾਸਲ ਕਰਕੇ ਬੇਮਿਸਾਲ ਪ੍ਰਦਰਸ਼ਨ ਕੀਤਾ। ਇਸੇ ਤਰ੍ਹਾਂ ਹੀ ਬਾਰ੍ਹਵੀਂ ਜਮਾਤ ਦੇ ਨਤੀਜਿਆਂ ਦੇ ਵਿੱਚ ਆਰਟਸ ਗਰੁੱਪ ਦੇ ਰਿਪਨਜੀਤ ਕੌਰ ਨੇ ਪਚਾਨਵੇਂ ਪ੍ਰਤੀਸ਼ਤ ਤੇ ਪਹਿਲਾ ਸਥਾਨ, ਮਨਵੀਰ ਸਿੰਘ ਨੇ ਛਿਆਸੀ ਪ੍ਰਤੀਸ਼ਤ ਤੇ ਦੂਜਾ ਸਥਾਨ, ਗੁਰਤੇਜ ਸਿੰਘ ਨੇ ਇਕਿਆਸੀ ਪ੍ਰਤੀਸ਼ਤ ਤੇ ਤੀਜਾ ਸਥਾਨ ਹਾਸਲ ਕੀਤਾ। ਕਮਰਸ ਗਰੁੱਪ ਦੇ ਵਿਦਿਆਰਥੀਆਂ ਦੇ ਵਿੱਚ ਜੈਸਮੀਨ ਕੌਰ ਨੇ ਨੱਬੇ ਪ੍ਰਤੀਸ਼ਤ, ਹਰੀਅੰਕਾ ਗਰਗ ਨੇ ਸਤਾਸੀ ਪੁਆਇੰਟ ਦੋ ਪ੍ਰਤੀਸ਼ਤ, ਲਵਲੀਨ ਕੌਰ ਨੇ ਸਤਾਸੀ ਪ੍ਰਤੀਸ਼ਤ, ਅਭੈ ਭਾਰਦਵਾਜ ਨੇ ਸਤਾਸੀ ਪ੍ਰਤੀਸ਼ਤ ਅੰਕ ਪ੍ਰਾਪਤ ਕੀਤੇ। ਸਾਇੰਸ ਗਰੁੱਪ ਦੇ ਵਿਦਿਆਰਥੀਆਂ ਦੇ ਵਿੱਚ ਗੌਰੀ ਗਰਗ ਨੇ ਚੁਰਾਸੀ ਪ੍ਰਤੀਸ਼ਤ ਅੰਕ ਹਾਸਲ ਕਰਕੇ ਆਪਣੇ ਸਕੂਲ ਅਤੇ ਮਾਪਿਆਂ ਦੇ ਮਾਣ ਵਿੱਚ ਵਾਧਾ ਕੀਤਾ।
Good morning everyone. ਮੇਰਾ ਮੇਰਾ ਨਾਮ ਰਿਪਨਜੋਤ ਕੌਰ ਹੈ। ਮੈਂ ਇਸ ਸਕੂਲ ਦੇ ਵਿੱਚ, ਸੈਂਟੀਨਲ ਇੰਟਰਨੈਸ਼ਨਲ ਸਕੂਲ ਦੇ ਵਿੱਚ ਪਲੱਸ ਵਨ 'ਚ ਐਡਮਿਸ਼ਨ ਲਈ ਸੀ। ਮੇਰਾ ਐਕਸਪੀਰੀਅੰਸ ਬਹੁਤ ਹੀ ਜ਼ਿਆਦਾ ਵਧੀਆ ਸੀ। ਪਲੱਸ ਟੂ ਦੇ ਵਿੱਚ ਮੈਂ ਪਚਾਨਵੇਂ ਪਰਸੈਂਟ ਸਕੋਰ ਕੀਤਾ ਨੇ ਹਿਊਮੈਨਿਟੀਜ਼ ਸਟਰੀਮ ਦੇ ਵਿੱਚ। ਲਗਭਗ ਮੇਰੇ ਸਾਰੇ ਸਬਜੈਕਟਾਂ 'ਚੋਂ ਇਕਾਨਵੇਂ ਅਬਵ ਹੀ ਨੇ ਅਤੇ ਇਹ ਸਭ ਸਿਰਫ ਟੀਚਰਸ ਕਰਕੇ ਹੀ ਹੋਇਆ ਹੈ। ਪ੍ਰਿੰਸੀਪਲ ਮੈਮ ਦਾ ਬਹੁਤ ਜ਼ਿਆਦਾ ਸਪੋਰਟ ਸੀ, ਜਿਹਦੇ ਕਰਕੇ ਮੈਂ ਇੰਨਾ ਵਧੀਆ ਸਕੋਰ ਅਚੀਵ ਕੀਤਾ। ਮੇਰੇ ਪੇਰੈਂਟਸ ਦਾ ਬਹੁਤ ਹੀ ਵੱਡਾ ਹੱਥ ਹੈ ਇਹਦੇ ਵਿੱਚ, ਜਿਨ੍ਹਾਂ ਨੇ ਮੈਨੂੰ ਇਸ ਸਕੂਲ ਦੇ ਵਿੱਚ ਲਾਇਆ, ਜਿਹਦੇ ਕਰਕੇ ਮੈਂ ਇੰਨੀ ਵਧੀਆ ਪਰਸੈਂਟੇਜ ਲਈ। ਮੈਂ ਇਹੀ ਕਹਿਣਾ ਚਾਹਾਂਗੀ ਕਿ ਵੱਧ ਤੋਂ ਵੱਧ ਐਡਮਿਸ਼ਨਸ ਲਓ, ਕਿਉਂਕਿ ਇਹ ਸਕੂਲਸ ਨਾ ਹੀ ਸਿਰਫ ਤੁਹਾਨੂੰ ਸਟੱਡੀ ਦੇ ਵਿੱਚ ਅੱਗੇ ਕਰਦਾ, ਬਟ ਤੁਹਾਡੇ ਅੰਦਰ ਸੈਲਫ ਅਸਟੀਮ, ਸੈਲਫ ਐਫੀਕੇਸੀ ਸਭ ਕੁਛ ਬਿਲਡ ਕਰਦਾ ਹੈ।
ਮੇਰਾ ਨਾਮ ਅਮਨਦੀਪ ਤੇ ਰਿਪਨਜੋਤ ਨੇ ਜਿਹੜੇ ਦੋ ਸਾਲ ਲਾਏ, ਬਹੁਤ ਕੁਛ ਕਮਾਇਆ, ਬਹੁਤ ਕੁਛ ਕਮਾਇਆ ਦੋ ਸਾਲਾਂ ਦੇ ਵਿੱਚ। ਬਹੁਤ ਮਾਣ ਹੋਇਆ ਮੈਨੂੰ। ਸਾਰੇ ਟੀਚਰਸ ਦਾ ਬਹੁਤ ਵਿਸ਼ਵਾਸ ਸੀ ਇਹਦੇ 'ਤੇ, ਪ੍ਰਿੰਸੀਪਲ ਮੈਮ ਦਾ, ਔਰ ਇਹ ਵੀ ਆਪਣੇ ਵਿਸ਼ਵਾਸ 'ਤੇ ਪੂਰੀ ਖਰੀ ਉਤਰੇ।
ਚੰਗੀ ਪੋਜੀਸ਼ਨ ਲੈ ਕੇ ਗਏ?
ਹਾਂਜੀ, ਪੂਰੀ, ਹਾਂਜੀ।
ਬਾਕੀ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਸਕੂਲ ਦੇ ਵਿੱਚ ਆਉਣਾ ਚਾਹੁੰਦੇ?
ਉਹਨਾਂ ਲਈ ਵੀ ਕਹਿਣਾ ਚਾਹੁੰਦੀ ਹਾਂ ਕਿ ਬਹੁਤ ਟੀਚਰਸ ਦਾ ਬਹੁਤ ਸਾਥ ਮਿਲੂਗਾ ਉਹਨਾਂ ਨੂੰ, ਪ੍ਰਿੰਸੀਪਲ ਮੈਮ ਦਾ ਬਹੁਤ ਸਾਥ ਮਿਲੂਗਾ। ਜ਼ਰੂਰ ਆਉਣ, ਵਧੀਆ ਸਟੱਡੀ ਮਿਲੂਗੀ ਉਹਨਾਂ ਨੂੰ।
ਲਵਲੀਨ ਕੌਰ।
ਤੇ ਕਲਾਸ ਕਿਹੜੀ ਸੀ?
ਮੈਂ ਪਲੱਸ ਟੂ ਕੀਤੀ ਹੈ ਸੈਂਟੀਨਲ ਇੰਟਰਨੈਸ਼ਨਲ ਸਕੂਲ ਤੋਂ। ਇਸ ਸਕੂਲ ਨੇ ਮੈਨੂੰ ਬਹੁਤ ਚ- ਬਹੁਤ ਸਾਰੀਆਂ ਚੀਜ਼ਾਂ ਸਿੱਖਣ ਨੂੰ ਦਿੱਤੀਆਂ ਅਤੇ ਅੱਜ ਮੈਂ ਜੋ ਅਚੀਵ ਕੀਤਾ, I got eighty seven in my plus two boards, ਅਤੇ ਉਹ ਸਾਰਾ ਕੁਝ ਪ੍ਰਿੰਸੀਪਲ ਮੈਮ ਕਰਕੇ, ਐਮ ਡੀ ਮੈਮ ਕਰਕੇ ਅਤੇ ਮੇਰੇ ਅ, ਜਿਹੜੇ ਟੀਚਰਸ ਨੇ ਉਹਨਾਂ ਕਰਕੇ ਹੋਇਆ। ਇਹ ਸਕੂਲ ਬਹੁਤ ਵਧੀਆ ਹੈ। I choose commerce as a stream in this school ਅਤੇ ਇੱਥੇ ਟੀਚਰਸ ਬਹੁਤ ਵਧੀਆ ਨੇ। ਅ, ਇਸ ਈਅਰ ਤਾਂ ਨਿ- ਜਿਹੜਾ ਨਿਊ ਅਕੈਡਮਿਕ ਸੈਸ਼ਨ ਆ, ਉਹਦੇ ਵਿੱਚ ਨਿਊ ਸਬਜੈਕਟਸ ਵੀ ਐਡ ਕੀਤੇ ਗਏ ਆ। ਐਂਟਰਪ੍ਰਨਿਓਰਸ਼ਿਪ ਹੋ ਗਿਆ, ਐਗਰੀਕਲਚਰ ਹੋ ਗਿਆ, ਲੀਗਲ ਸਟੱਡੀਜ਼ ਹੋ ਗਈਆਂ, ਸੋਸ਼ੋਲੋਜੀ ਹੋ ਗਈ, ਇੱਦਾਂ ਦੇ ਹੋਰ ਵੀ ਕਈ ਸਬਜੈਕਟਸ ਚੂਜ਼ ਕੀ ਚੂਜ਼ ਕਰਨ ਦਾ ਮੌਕਾ ਮਿਲ ਮਿਲਦਾ ਹੈ ਸਕੂਲ ਦੇ ਵਿੱਚ ਅਤੇ you should explore and please come to Sentinel International School.
ਮੇਰਾ ਨਾਮ ਹੈ ਹਰਜੀਤ ਕੌਰ ਅਤੇ ਮੇਰੀ ਬੇਟੀ ਦਾ ਨਾਮ ਹੈ ਜੈਸਮੀਨ ਕੌਰ। ਪਲੱਸ ਟੂ ਦੀ ਸਟੂਡੈਂਟ ਸੀਗੀ। ਬਹੁਤ ਵਧੀਆ ਟੀਚਰ ਸੀਗੇ, ਬਹੁਤ ਵਧੀਆ ਸਕੂਲ ਆ, ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦਿੰਦੇ ਨੇ। ਅਸੀਂ ਇਹ ਟੈਂਨਥ ਵਿੱਚ ਹੋਰ ਪਾਸੇ ਤੋਂ ਹਟਾ ਕੇ ਇੱਥੇ ਲਾਈ ਸੀ ਅਤੇ ਸਾਨੂੰ ਇਹ ਸੀਗਾ ਵੀ ਵਧੀਆ ਡਿਸੀਜਨ ਸਾਡਾ ਅਤੇ ਵਧੀਆ ਟੀਚਰ ਸੀਗੇ, ਵਧੀਆ ਇਹਨਾਂ ਨੇ ਇਹਨਾਂ ਨੂੰ ਨੌਲੇਜ ਦਿੱਤੀ ਆ, ਐਜੂਕੇਸ਼ਨ ਦਿੱਤੀ ਆ ਅਤੇ ਸਾਡੇ ਬੱਚਿਆਂ ਨੇ ਵਧੀਆ ਪਰਸੈਂਟੇਜ ਲਿੱਤੀ। ਇਸ ਲਈ ਸਾਰੇ ਸਕੂਲ ਦਾ thank you.
ਹਾਂਜੀ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ। ਇੱਥੇ ਬੇਟੀ ਜਸਨੀਤ ਕੌਰ ਟੈਂਥ ਕਲਾਸ ਵਿੱਚ ਸੀਗੀ ਤੇ ਲਾਸਟ ਮਤਲਬ ਉਹਦਾ ਰਿਜ਼ਲਟ ਦੇ ਅਕੋਰਡਿੰਗ ਮੈਂ ਸਕੂਲ ਦਾ thanks ਕਰਨਾ ਚਾਹਾਂਗਾ, ਜਿਸ ਹਿਸਾਬ ਨਾਲ ਸਕੂਲ ਨੇ ਸਪੋਰਟ ਕੀਤੀ, ਉਹਨਾਂ ਨੂੰ ਪ੍ਰਤੀਨਿਧ ਅੱਗੇ ਵਾਸਤੇ ਵੀ ਓਪਰਚੁਨਿਟੀ ਮਿਲਣਗੀ ਅੱਗੇ ਗਰੋਥ ਕਰਨ ਵਾਸਤੇ, ਤੇ ਮੈਂ ਇੰਨਾ ਹੀ ਕਹਿਣਾ ਚਾਹਾਂਗਾ ਸਕੂਲ। Thank you.
ਮੇਰਾ ਨਾਮ ਰਮਨ ਗੁਪਤਾ ਜੀ।
ਮੇਰਾ ਨਾਮ ਹਰੀਅੰਕਾ ਗਰਗ ਹੈ।
ਕੀ ਕਹਿਣਾ ਚਾਹੁੰਦੇ ਜਿਹੜਾ ਐਕਸਪੀਰੀਅੰਸ ਹੈ, ਬੱਚੇ ਅੱਜ ਪੋਜੀਸ਼ਨਾਂ ਤੇ ਆਏ ਨੇ?
ਤੇ ਮੇਰੀ ਗੁੜੀਆ ਨੇ ਇੱਥੇ ਪਲੱਸ ਵਨ ਪਲੱਸ ਟੂ ਕਮਰਸ ਚੋਂ ਕਰੀ ਹੈ ਤੇ ਮੈਂ ਸਕੂਲ ਦਾ ਬਹੁਤ ਜ਼ਿਆਦਾ ਧੰਨਵਾਦ ਹੈ। ਸਾਡੇ ਲਈ ਸਕੂਲ ਇਹ ਨਵਾਂ ਸੀ, ਨਵੀਂ ਪਲੱਸ ਵਨ ਪਲੱਸ ਟੂ ਸੀ, ਪਲੱਸ ਸਕੂਲ ਨੇ ਇੰਨਾ ਵਧੀਆ ਕੰਮ ਕਰਿਆ, ਪ੍ਰਿੰਸੀਪਲ ਮੈਮ ਨੇ ਇੰਨਾ ਆਪਣੇ ਬੱਚਿਆਂ ਵਾਂਗੂ ਸਾਡੇ ਬੱਚਿਆਂ ਨੂੰ ਦੇਖਿਆ ਤੇ ਮੈਂ ਉਹਨਾਂ ਦਾ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਤੇ ਪਰਮਾਤਮਾ ਕਰੇ ਸਕੂਲ ਬਹੁਤ ਜ਼ਿਆਦਾ ਤਰੱਕੀ ਕਰੇ ਤੇ ਸਕੂਲ ਦਾ ਸਟਾਫ ਔਰ ਸਕੂਲ ਦਾ ਐਨਵਾਇਰਮੈਂਟ ਔਰ ਸਕੂਲ ਦੀ ਸਾਰੀ ਇਨਫਰਾਸਟ੍ਰਕਚਰ ਬਹੁਤ ਅੱਛਾ ਹੈ। Thank you ਜੀ, thank.
ਮੇਰਾ ਨਾਮ ਸੁਮਨ ਗਰਗ ਹੈ। ਮੈਂ ਗੌਰੀ ਦੀ ਦਾਦੀ ਹਾਂ। ਗੌਰੀ ਟੈਨ ਪਲੱਸ ਟੂ 'ਚ ਫਸਟ ਕੇ ਉਹਨੇ ਕੀਤਾ ਅਤੇ ਮੈਡੀਕਲ ਲਿਆ ਹੋਇਆ ਅਤੇ ਅਸੀਂ ਬਹੁਤ ਖੁਸ਼ ਹਾਂ। ਜਿਹੜਾ ਇੱਥੇ ਦਾ ਸਟਾਫ ਹੈ, ਬਹੁਤ ਚੰਗਾ, ਸਖਤ ਮਿਹਨਤ ਕਰਾਉਂਦਾ। ਸਾਰੇ ਬੱਚੇ ਬਹੁਤ ਖੁਸ਼ ਹੈ। ਅਸੀਂ ਆਪਣੇ ਬੱਚਿਆਂ ਤੋਂ ਬਹੁਤ ਖੁਸ਼ ਹਾਂ। Thank.
ਨੇ ਪਲੱਸ ਟੂ ਤੇ ਟੈਂਥ ਕਲਾਸ ਦੇ ਸਟੂਡੈਂਟਸ ਨੇ ਬਹੁਤ ਜ਼ਿਆਦਾ ਮਿਹਨਤ ਕਰੀ ਹੈਗੀ ਹੈ ਤੇ ਉਹਨਾਂ ਦੀ ਮਿਹਨਤ ਅ, ਜਿਹੜੀ ਹੈਗੀ ਹੈ, ਅੱਜ ਸਾਡੇ ਸਾਹਮਣੇ ਹੈਗੀ ਹੈ। ਬੱਚਿਆਂ ਨੇ ਆਪਣੇ ਆਪ ਨੂੰ ਪ੍ਰੂਵ ਕਰਿਆ ਹੈਗਾ ਐਂਡ ਵਧੀਆ ਨੰਬਰ ਲੈ ਕੇ, ਤੇ ਉਸੇ ਚੀਜ਼ ਨੂੰ ਸੋਚਦੇ ਹੋਏ ਅਸੀਂ ਇਹ ਚੀਜ਼ ਪਲਾਨ ਕੀਤਾ ਕਿ ਅਸੀਂ ਆਪਣੇ ਬੱਚਿਆਂ ਨੂੰ ਅਵਾਰਡ ਆਫ ਆਨਰ ਕਰਨਾ ਹੈਗਾ। ਇਹ ਮੇਰੇ ਸਕੂਲ ਦਾ ਸੈਕਿੰਡ ਰਿਜ਼ਲਟ ਹੈਗਾ ਬੋਰਡ ਦਾ, ਟੈਂਥ ਤੇ ਪਲੱਸ ਟੂ ਦਾ, ਔਰ ਜਿਹਦੇ ਵਿੱਚ ਮੇਰੇ ਬੱਚਿਆਂ ਨੇ ਬਹੁਤ ਵਧੀਆ ਰਿਜ਼ਲਟ ਦਿੱਤਾ ਹੈਗਾ। ਆਰਟਸ ਦੇ ਵਿੱਚ ਮੇਰੇ ਇੱਕ ਬੱਚੇ ਦੇ ਪਚਾਨਵੇਂ ਪਰਸੈਂਟ ਸਕੋਰ ਆਏ ਨੇ, ਕਮਰਸ ਦੇ ਵਿੱਚ ਨੱਬੇ ਪਰਸੈਂਟ ਸਕੋਰ ਲਏ ਨੇ ਬੱਚੇ ਨੇ, ਈਵਨ ਸਾਇੰਸਿਸ ਦੇ ਵਿੱਚ ਸਾਡੇ ਬੱਚੇ ਦੇ ਚੁਰਾਸੀ ਪਰਸੈਂਟ ਸਕੋਰ ਆਇਆ। ਇਸ ਤੋਂ ਇਲਾਵਾ ਜਿਹੜੀ ਸਭ ਤੋਂ ਵੱਡੀ ਮੈਂ ਇੱਕ ਚੀਜ਼ ਦੇਖੀ ਬੱਚਿਆਂ ਦੇ ਵਿੱਚ, ਜਿਹੜਾ ਉਹਨਾਂ ਦਾ ਸਬਜੈਕਟ ਦੇ ਉੱਤੇ ਜੋ ਉਹਨਾਂ ਨੇ ਇੱਕ ਕਮਾਂਡ ਦੇਖੀ ਹੈ, ਉਹਦੇ 'ਚ ਜਿਹੜੇ ਉਹਨਾਂ ਦੇ ਮਾਰਕਸ ਆਏ ਹੈਗੇ ਆ, ਤੇ it is kind of a miracle. The students have scored ninety-eight in language, ninety-six in language, ninety-five in business studies and in many more subjects. That is really a great achievement for the students as well for the school. ਤੇ
ਮੈਮ, ਗੱਲ ਕਰੀਏ ਕੁਝ ਕੈਸ਼ ਪ੍ਰਾਈਜ਼ ਜਿਹੜੇ ਮੈਨੇਜਮੈਂਟ ਵੱਲੋਂ ਦਿੱਤੇ ਜਾਣੇ ਸ਼ੁਰੂ ਕੀਤੇ ਨੇ, ਕੀ ਹੈਗਾ ਜਿਹੜਾ ਕੈਸ਼ ਪ੍ਰਾਈਜ਼ ਦੇ ਰਹੇ ਜਿਹੜੇ ਹੈਗੇ?
ਅਸੀਂ ਅ, ਇਹ ਪਲਾਨ ਦੋ ਦਿਨ ਪਹਿਲਾਂ ਹੀ ਕੀਤਾ ਸੀਗਾ ਕਿ ਅਗਰ ਬੱਚਿਆਂ ਨੇ, ਜਿਹੜੇ ਬੱਚਿਆਂ ਨੇ ਸਕੋਰ ਕੀਤਾ ਹੈਗਾ ਪਚਾਨਵੇਂ, ਨੱਬੇ ਦੇ ਵਿੱਚ, ਉਹਨਾਂ ਬੱਚਿਆਂ ਨੂੰ ਅਵਾਰਡ ਦੇਣਾ ਚਾਹੀਦਾ ਹੈਗਾ ਤੇ ਉਹਨਾਂ ਨੂੰ ਅਸੀਂ ਮੋਮੈਂਟੋਸ ਤਾਂ ਦਿੱਤੀਆਂ ਹੈਗੀਆਂ। ਮੋਮੈਂਟੋਸ ਦੇ ਨਾਲ ਇਹ ਵੀ ਪਲਾਨ ਕੀਤਾ ਗਿਆ ਹੈਗਾ ਕਿ ਐਵਰੀ ਈਅਰ ਅਸੀਂ ਜਿਹੜੇ ਸਾਡੇ ਬੋਰਡ ਦਾ ਰਿਜ਼ਲਟ ਆਏਗਾ ਔਰ ਜਿਹੜੇ ਬੱਚੇ ਪਚਾਨਵੇਂ ਅਬਵ ਮਾਰਕਸ ਲੈ ਕੇ ਜਾਣਗੇ, ਉਹਨਾਂ ਨੂੰ ਅਸੀਂ ਇੱਕ ਮਨੀ ਪ੍ਰਾਈਜ਼ ਦੇਣਾ ਹੈਗਾ ਸੱਤ ਹਜ਼ਾਰ ਦਾ, ਔਰ ਜਿਹੜੇ ਬੱਚੇ ਆਪਣਾ ਨੱਬੇ ਔਰ ਪਚਾਨਵੇਂ ਦੇ ਵਿੱਚ ਹੋਣਗੇ, ਉਹਨਾਂ ਨੂੰ ਪੰਜ ਹਜ਼ਾਰ ਦਾ ਮਨੀ ਪ੍ਰਾਈਜ਼ ਅਵਾਰਡ ਦਿੱਤਾ ਜਾਏਗਾ।
ਮੈਮ, ਗੱਲ ਕਰੀਏ ਕੋਈ ਨਵੇਂ ਸਬਜੈਕਟ ਸਕੂਲ ਦੇ ਵਿੱਚ ਸ਼ੁਰੂ ਕੀਤੇ ਗਏ ਆ, ਕਿਹੜੇ ਹੈਗੇ ਸਬਜੈਕਟ, ਕਿਹੜੇ ਹੈਗੇ ਨੇ?
ਸਾਡੇ ਕੋਲ ਹੁਣ ਨਵੇਂ ਸਬਜੈਕਟ ਇੰਟਰੋਡਿਊਸ ਕੀਤੇ ਗਏ ਹੈਗੇ ਆ। ਜਿਹੜਾ ਕਮਰਸ ਵਾਲੇ ਬੱਚਿਆਂ ਦੇ ਲਈ ਐਂਟਰਪ੍ਰੈਨਿਓਰਸ਼ਿਪ ਸ਼ੁਰੂ ਕੀਤਾ ਗਿਆ, ਔਰ ਐਂਟਰਪ੍ਰੈਨਿਓਰਸ਼ਿਪ ਸ਼ੁਰੂ ਕਰਨ ਦਾ ਪਰਪਸ ਜਿਹੜਾ ਹੈਗਾ ਉਹ ਇਹ ਹੈ ਕਿ ਕੱਲ੍ਹ ਨੂੰ ਕੋਈ ਵੀ ਬੱਚਾ ਹੈਗਾ, ਅਗਰ ਆਪਣਾ ਕੋਈ ਸਮਾਲ ਸਕੇਲ ਬਿਜ਼ਨਸ ਕਰਨਾ ਚਾਹੁੰਦਾ ਹੈਗਾ, ਕੋਟੇਜ ਇੰਡਸਟਰੀ ਖੋਲ੍ਹਣਾ ਚਾਹੁੰਦਾ ਹੈਗਾ, ਤਾਂ ਉਹਦੇ ਲਈ ਉਸਨੂੰ ਇਹ ਬਹੁਤ ਹੀ ਜ਼ਿਆਦਾ ਹੈਲਪ ਕਰੇਗਾ। ਇਸ ਤੋਂ ਇਲਾਵਾ ਆਰਟਸ ਦੇ ਵਿੱਚ ਅਸੀਂ ਸੋਸ਼ੀਓਲੋਜੀ ਸ਼ੁਰੂ ਕੀਤਾ ਹੈਗਾ ਤੇ ਲੀਗਲ ਸਟੱਡੀ ਸ਼ੁਰੂ ਕੀਤਾ ਹੈਗਾ। ਲੀਗਲ ਸਟੱਡੀਜ਼ ਇਸ ਲਈ ਸ਼ੁਰੂ ਕੀਤਾ ਹੈਗਾ ਤਾਂ ਕਿ ਬੱਚਿਆਂ ਨੇ ਲਾਅ ਕਰਨੀ ਹੁੰਦੀ ਹੈਗੀ ਹੈ, ਤਾਂ ਜਦੋਂ ਉਹਨਾਂ ਨੇ ਲਾਅ ਕਰਨੀ ਹੀ ਹੈ ਪੋਲੀਟੀਕਲ ਸਾਇੰਸ ਰੱਖ ਕੇ, ਤਾਂ ਪੋਲੀਟੀਕਲ ਸਾਇੰਸ ਦੇ ਨਾਲ ਇੱਕ ਕੰਬੀਨੇਸ਼ਨ ਬਣਾਇਆ ਲੀਗਲ ਸਟੱਡੀਜ਼ ਦਾ, ਜਿਹਦੇ ਵਿੱਚ ਇਹ ਹੈਗਾ ਕਿ ਬੱਚੇ ਇਨ ਐਡਵਾਂਸ ਲੀਗਲ ਸਟੱਡੀਜ਼ ਨੂੰ ਪੜ੍ਹਦੇ ਪਏ ਹੈਗੇ ਆ ਤੇ ਜਿਹੜੇ ਉਹਦੇ ਆਪਣੇ ਐਕਟ ਹੈਗੇ ਆ, ਰੂਲਸ ਹੈ, ਉਹ ਸਾਰੇ ਬੱਚੇ ਉਹਦੇ ਵਿੱਚ ਸਿੱਖਦੇ ਪਏ ਹੈਗੇ ਆ। ਇਸੇ ਤਰ੍ਹਾਂ ਅਸੀਂ ਸੋਸ਼ੀਓਲੋਜੀ ਸ਼ੁਰੂ ਕੀਤਾ ਹੈਗਾ, ਸੋਸ਼ੀਓਲੋਜੀ ਆਰਟਸ ਵਾਲੇ ਬੱਚਿਆਂ ਲਈ ਸ਼ੁਰੂ ਕੀਤਾ ਹੈਗਾ ਤੇ ਨਾਲ ਹੀ ਇੱਕ ਐਗਰੀਕਲਚਰ ਦਾ ਸਬਜੈਕਟ ਸ਼ੁਰੂ ਕੀਤਾ ਹੈਗਾ, ਐਗਰੀਕਲਚਰ ਸਾਇੰਸਿਸ ਸਾਇੰਸ ਵਾਲੇ ਬੱਚਿਆਂ ਦੇ ਲਈ ਹੈਗਾ। ਪਰ ਜਿੰਨੇ ਵੀ ਇਹ ਚਾਰ ਸਬਜੈਕਟ ਸ਼ੁਰੂ ਕੀਤੇ ਹੈਗੇ ਆ, ਮਤਲਬ ਕਿ ਕੋਈ ਵੀ ਸਟਰੀਮ ਦਾ ਬੱਚਾ ਇਹ ਸਬਜੈਕਟ ਰੱਖ ਸਕਦਾ ਹੈਗਾ। ਮੇਰੇ ਕੋਲ ਜਿਵੇਂ ਹੁਣ ਬੱਚੇ ਹੈਗੇ ਆ, ਜਿਹੜੇ ਬਹੁਤ ਸਾਰੇ ਬੱਚੇ ਫਾਰਮਿੰਗ ਬੈਕਗਰਾਉਂਡ ਤੋਂ ਨੇ, ਐਗਰੀਕਲਚਰ ਬੈਕਗਰਾਉਂਡ ਤੇ ਨੇ, ਉਹ ਬੱਚਿਆਂ ਨੇ ਹੀ ਮੈਨੂੰ ਇਹ ਗੱਲ ਕਹੀ ਸੀ ਕਿ "Ma'am, we want to go into agriculture." Then I plan to start this particular subject ਕਿ ਜਦ ਬੱਚਿਆਂ ਨੇ ਅੱਗੇ ਐਗਰੀਕਲਚਰ ਨੂੰ ਪ੍ਰਮੋਟ ਕਰਨਾ ਹੈਗਾ, ਉਹਨਾਂ ਨੇ ਆਪਣਾ ਇੱਕ ਫੈਮਿਲੀ ਬਿਜ਼ਨਸ ਨੂੰ ਸੰਭਾਲਣਾ ਹੈਗਾ, ਤਾਂ ਕਿਉਂ ਨਾ ਉਹਨਾਂ ਲਈ ਇਹ ਸਬਜੈਕਟ ਸ਼ੁਰੂ ਕੀਤਾ ਜਾਵੇ ਤਾਂ ਕਿ ਬੱਚੇ ਇਨ ਐਡਵਾਂਸ ਬਹੁਤ ਸਾਰੀਆਂ ਚੀਜ਼ਾਂ ਸਿੱਖਣਗੇ, ਤਿਆਰ ਕਰਨਗੇ। ਇਸੇ ਚੀਜ਼ ਨੂੰ ਦੇਖਦੇ ਹੋਏ ਅਸੀਂ ਸਕੂਲ ਦੇ ਵਿੱਚ ਵੀ ਆਪਣੀ ਇੱਕ, ਠੀਕ ਹੈ ਨਾ, ਲੈਂਡ ਦੇ ਉੱਤੇ, ਜਗ੍ਹਾ ਦੇ ਉੱਤੇ ਇਹ ਸਾਰੀਆਂ, ਜਿਵੇਂ ਹੋਰਟੀਕਲਚਰ ਹੋ ਗਿਆ, ਐਗਰੀਕਲਚਰ ਦਾ ਹੋ ਗਿਆ, ਬੱਚਿਆਂ ਨੂੰ ਉੱਥੇ ਪਲਾਂਟ ਕਰਵਾ ਕੇ ਚੀਜ਼ਾਂ ਸਿਖਾਉਣੀਆਂ ਹੈਗੀਆਂ ਤੇ ਜਿਸ ਨਾਲ ਕੀ ਹੈ, ਇੱਕ ਪ੍ਰੈਕਟੀਕਲ ਜਿਹੜੀ ਪਰਫਾਰਮੈਂਸ ਹੈਗੀ ਹੈ, ਉਹ ਬੱਚਿਆਂ ਦੇ ਲਈ ਬਹੁਤ ਜ਼ਿਆਦਾ ਵਧੀਆ ਹੋਊਗੀ, ਉਹਨਾਂ ਦੇ ਅੱਛਾ ਐਕਸਪੀਰੀਅੰਸ ਹੋਊਗਾ, ਜਿਹੜਾ ਕਿ ਕੱਲ੍ਹ ਨੂੰ ਉਹ ਆਪਣੀ ਆਉਣ ਵਾਲੀ ਪ੍ਰੋਫੈਸ਼ਨਲ ਲਾਈਫ ਦੇ ਵਿੱਚ ਇੰਪਲੀਮੈਂਟ ਕਰ ਸਕਦੇ ਨੇ।